ਬਲਦੇਵਰਾਜ, ਡਿਸਟ੍ਰਿਕਟ ਆਯੁਰਵੈਦਿਕ ਯੂਨਾਨੀ ਅਫਸਰ ਬਠਿੰਡਾ ਅਤੇ ਡਰੱਗ ਇੰਸਪੈਕਟਰ।
ਸਰ, ਇਹ ਰਹਿਮਤ ਹੈ ਜਿਹੜਾ ਅਹ, ਸੀਲ ਕੀਤਾ ਗਿਆ ਸਟੋਰ ਜੀ।
ਸਟੋਰ ਹੈਗਾ ਦਵਾਈਆਂ ਦਾ।
ਇਹ ਇਸ ਬੰਦੇ ਕੋਲੋਂ ਲਗਭਗ ਸੱਤਰ ਬਹੱਤਰ ਸ਼ੀਸ਼ੀਆਂ ਸਾਡੇ ਕੋਲ ਕਾਮਣੀ ਦੀਆਂ ਫੜੀਆਂ ਗਈਆਂ ਤੇ ਸਾਡੇ ਮੇਰੇ ਨਾਲ ਇੰਸਪੈਕਟਰ ਹਰਜੋਤ, ਜਿਹੜੇ ਸਿਵਲ ਲਾਈਨ 'ਚ ਐਸਐਚਓ ਨੇ, ਇਹਨਾਂ ਦੀ ਪੁਲਿਸ ਪਾਰਟੀ ਸਮੇਤ ਇਹ ਕਾਬੂ ਕੀਤਾ ਗਿਆ। ਮੌਕੇ ਤੇ ਬੰਦੇ ਨੂੰ ਪੁੱਛਿਆ ਗਿਆ ਤਾਂ ਇਹਨੇ ਲਾਇਸੈਂਸ ਵੀ ਪ੍ਰੋਡਿਊਸ ਨਹੀਂ ਕਰ ਸਕਿਆ। ਲਾਇਸੈਂਸ ਨਾ ਹੋਣ ਕਾਰਨ ਤੇ ਸਾਨੂੰ ਇਹਦੀ ਦੁਕਾਨ ਸੀਲ ਕਰਨੀ ਪਈ ਤੇ ਬੰਦੇ ਨੂੰ ਤਿੰਨ ਦਿਨਾਂ ਨੋਟਿਸ ਪੀਰੀਅਡ ਦਿੱਤਾ ਹੈ। ਅਗਰ ਤਿੰਨ ਦਿਨਾਂ ਦੇ ਅੰਦਰ ਇਹ ਸਾਨੂੰ ਲਾਇਸੈਂਸ ਜਾਂ ਇਹਦੇ ਬਿੱਲ ਪ੍ਰੋਡਿਊਸ ਕਰ ਦਿੰਦਾ ਹੈ, ਤਾਂ ਇਸ ਤੋਂ ਬਾਅਦ ਇਹਦਾ ਅੱਗੇ- ਅਗਲੇ ਦੀ ਕਾਰਵਾਈ ਕੀਤੀ ਜਾਵੇ।
ਸਰ, ਇਹ ਕਾਮਨੀਆਂ ਵੇਚਦਾ ਸੀ ਇਹ?
ਇਹ ਕਾਮਣੀ ਵੇਚ ਰਿਹਾ ਸੀ। ਲਗਭਗ ਇਹਦੇ ਕੋਲ ਜਿ- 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 ਜਿਸ ਪ੍ਰਕਾਰ ਅਸੀਂ ਦਵਾਈਆਂ ਦੇਖੀਆਂ, ਉਹ ਤਾਂ ਨਾ ਬਰਾਬਰ ਹੀ ਸੀਗੀਆਂ ਤੇ ਉਹਦੇ ਜਾਂ
ਕਿਸ ਤਰ੍ਹਾਂ ਦੀ ਦਵਾਈਆਂ ਸੀ ਇਹਦੇ ਕੋਲ ਸਟੋਰ ਤੇ ਗੱਲ ਕੀਤੀ ਜਾਵੇ?
ਹੈ ਆਯੁਰਵੈਦਿਕ ਦਵਾਈਆਂ ਸੀ, ਪਰ ਉਹ ਮਾਤਰਾ ਉਹਨਾਂ ਦੀ ਬਹੁਤ ਜ਼ਿਆਦਾ ਘੱਟ ਸੀ, ਕਾਮਣੀ ਦੀ ਮਾਤਰਾ ਜ਼ਿਆਦਾ ਸੀ ਉਹਦੇ ਨਾਲ।
ਤੇ ਕਿਹੜੀ ਕੰਪਨੀ ਦੀ ਸੀ?
ਅਲੱਗ-ਅਲੱਗ ਕੰਪਨੀਆਂ ਦੇ ਸੀ, ਅਲੱਗ ਕੰਪਨੀ।
ਅੱਛਾ, ਤੇ ਕਿੰਨੇ ਟਾਈਮ ਤੋਂ ਇਹ ਦੁਕਾਨ?
ਜਿਹੜੀ ਕਾਮਨੀ ਗੋਲੀ ਹੈ, ਇਹਨੂੰ ਲੀਗਲੀ ਰੱਖ ਸਕਦੇ ਆ ਕਿ ਨਹੀਂ ਰੱਖ ਸਕਦੇ?
ਹਾਂਜੀ। ਦੇਖੋ, ਜੇ ਬਿੱਲ ਹੈ ਬੰਦੇ ਕੋਲੇ, ਬਿੱਲ ਤੇ ਲੈ ਕੇ ਵੇਚਦਾ ਬੰਦਾ ਡਾਕਟਰ ਦੀ ਪਰਚੀ ਤੇ, ਉਹ ਤਾਂ ਲੀਗਲ ਹੈ। ਵਿਦਆਊਟ ਪ੍ਰੈਸਕ੍ਰਿਪਸ਼ਨ ਜਿਹੜਾ ਕੋਈ ਵੇਚਦਾ ਹੈ, ਉਹ ਇਲੀਗਲ ਹੈ। ਉਹ ਤੇ ਅਸੀਂ ਕਦੋਂ ਵੀ ਛਾਪਾ ਮਾਰ
ਸਰ, ਬਠਿੰਡਾ ਦੇ ਵਿੱਚ ਬਹੁਤ ਸਾਰੀਆਂ ਦੁਕਾਨਾਂ ਹੈਗੀਆਂ ਜਿਹੜੀਆਂ ਕਾਮੜੀਆਂ ਵੇਚਦੇ ਆ, ਜਿਹੜੇ ਵੱਡੀ ਪੱਧਰ ਤੇ ਜਿਹੜੀ ਸੌ ਸੌ ਸ਼ੀਸ਼ੀ ਵੀ ਵੇਚਦੇ ਆ ਸਰ।
ਸਰ, ਇਹ
ਦੇਖੋ, ਜਿਸ ਜਿੰਨੀ ਸਾਨੂੰ ਲੀਡ ਮਿਲਦੀ ਹੈ, ਅਸੀਂ ਉਸ ਪ੍ਰਕਾਰ ਦੀ ਕਾਰਵਾਈ ਕਰ ਰਹੇ ਹਾਂ। ਦੇਖੋ, ਅੱਗੇ ਵੀ ਸਾਨੂੰ ਜੇ ਕੋਈ ਇਸ ਪ੍ਰਕਾਰ ਦੀ ਲੀਡ ਮਿਲੂਗੀ, ਅਸੀਂ ਉਹਨਾਂ ਤੇ ਕਾਰਵਾਈ ਜ਼ਰੂਰ ਕਰਾਂਗੇ।
ਕੀ ਕੀ ਵਾਰਨਿੰਗ ਕੀ ਹੈ ਉਹਨਾਂ ਨੂੰ?
ਫਸਟ ਆਫ ਆਲ, ਸਾਡਾ ਜਿਹੜਾ ਉਹ ਅਸੂਲ ਹੈ ਜੋ ਅਸੀਂ ਪਹਿਲਾਂ ਦਾ ਅਗਲੇ ਦਾ ਬਿੱਲ ਦੇਖਣਾ ਹੈ। ਬਿੱਲ ਅਗਲੇ ਕੋਲ ਅਸਲੀ ਬਿੱਲ ਹੈ ਉਸ ਦਵਾਈ ਦਾ, ਜੇ ਉਹ ਆਪਣੀ ਪਰਚੀ ਤੇ ਡਾਕਟਰ ਦੀ ਤੇ ਵੇਚ ਰਿਹਾ ਹੈ, ਤਾਂ ਅਸੀਂ ਉਹਨੂੰ ਇਲੀਗਲ ਨਹੀਂ।
ਇਹ ਦੁਕਾਨ ਕਿੱਥੇ ਹੈ ਸਰ? ਕਿੰਨੇ ਟਾਈਮ ਤੋਂ ਇਹ ਕਰ ਰਹੇ ਸੀ ਇਹ ਕੰਮ?
ਕੌਣ ਬੰਦਾ?
ਇਹ ਜਿਹੜਾ
ਇਹ ਬੰਦੇ ਦੀ ਸਾਨੂੰ ਤਾਂ ਐਸਐਚਓ ਸਿਵਲ ਲਾਈਨ ਜਿਹੜਾ ਹਰਜੋਤ ਜੀ, ਇਹਨਾਂ ਨੇ ਸਾਨੂੰ ਬੁਲਾਇਆ ਸੀਗਾ। ਇਹਨਾਂ ਨੇ ਇੱਥੋਂ ਲੰਘਦੇ ਟੱਪਦੇ ਦੇਖਿਆ ਹੋਊ ਪਹਿਲਾਂ ਵੀ।
ਕੀ ਲੱਗਦਾ ਨਹੀਂ ਸਰ, ਇਹ ਇੰਸਟੀਚਿਊਟ ਵਾਲਾ ਏਰੀਆ ਹੈਗਾ, ਇੱਥੇ ਇਸ ਤਰ੍ਹਾਂ ਦੇ ਕੰਮ ਕਰਨੇ?
ਬਿਲਕੁਲ ਨਹੀਂ ਹੋਣੇ ਚਾਹੀਦੇ। ਬੜਾ ਆਪਣਾ ਬੱਚਿਆਂ ਦਾ ਭਵਿੱਖ ਖਰਾਬ ਹੋ ਰਿਹਾ ਇਹਨਾਂ ਨਾਲ। ਵਿਦਿਆਰਥੀ ਟੱਪ ਰਹੇ ਨੇ ਇੱਥੋਂ ਇੰਨੇ ਜ਼ਿਆਦਾ। ਇੱਥੇ ਦੇਖ ਰਹੇ ਹਾਂ ਵੀ ਇੰਨੇ ਵਧੀਆ ਲੋਕ ਰਹਿੰਦੇ ਨੇ, ਪਰ ਲੋਕ ਕਿਸੇ ਦਾ ਨਹੀਂ ਫਾਇਦਾ ਸੋਚਦੇ, ਆਪਣਾ ਫਾਇਦਾ ਲੈਣ ਵਾਸਤੇ ਇਹ ਚੀਜ਼ਾਂ ਵੇਚੀ ਜਾਂਦੇ ਨੇ, ਆਪਦਾ ਪੈਸਾ ਕਮਾਉਂਦੇ।
ਡਾਕਟਰ ਸਾਹਿਬ, ਇੱਕ ਇੱਕ
ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਵੱਲੋਂ ਜਿਹੜੇ ਇੱਕ ਸੇਫ ਪੰਜਾਬ ਦੀ ਜਿਹੜੀ ਟਿਪ ਚਲਾਈ ਗਈ ਹੈ, ਉਸ ਤੇ ਸਾਨੂੰ ਕੰਪਲੇਨ ਮਿਲੀ ਸੀ ਵੀ ਰਹਿਮਤ ਜਿਹੜਾ ਆਯੁਰਵੈਦਿਕ ਸਟੋਰ ਹੈ ਨੇੜੇ ਸੁਖਮਨੀ ਡੈਰੀ ਅਜੀਤ ਰੋਡ ਤੇ, ਇਹਦੇ ਵੱਲੋਂ ਜਿਹੜਾ ਹੈਗਾ ਇਲੀਗਲ ਜਿਹੜੇ ਹੈਗਾ ਐਕਟੀਵਿਟੀ ਕੀਤੀ ਜਾ ਰਹੀ ਹੈ, ਕੁਝ ਨਸ਼ੇ ਵੇਚੇ ਜਾ ਰਹੇ। ਉਸ ਤਹਿਤ ਹੀ ਅ, ਮੇਰੇ ਵੱਲੋਂ ਜਿਹੜਾ ਹੈਗਾ ਅ, ਬਲਦੇਵ ਰਾਜ ਜੀ ਹੈਗੇ ਆ ਜਿਹੜੇ ਆਯੁਰਵੈਦਿਕ ਡਰੱਗ ਇੰਸਪੈਕਟਰ ਆ, ਉਹਨਾਂ ਨਾਲ ਤਾਲਮੇਲ ਕੀਤਾ ਗਿਆ ਤੇ ਅੱਜ ਸਾਡੇ ਵੱਲੋਂ ਉਹਨਾਂ ਨਾਲ ਜੁਆਇੰਟ ਟੀਮ ਤੇ ਜਿਹੜੀ ਹੈਗੀ ਇਹਦੀ ਚੈਕਿੰਗ ਕੀਤੀ ਗਈ, ਜਿਸ ਤੇ ਅਜੇ ਅ, ਨਾਂ ਦਾ ਵਿਅਕਤੀ ਹੈ ਜਿਹੜਾ ਕਿ ਲਾਲ ਸਿੰਘ ਬਸਤੀ ਦਾ ਰਹਿਣ ਵਾਲਾ ਹੈ ਤੇ ਇਸ ਜਿਹੜਾ ਸਟੋਰ ਤੋਂ ਹੈ ਜਿਹੜਾ ਕਾਫੀ ਮਾਤਰਾ 'ਚ ਜਿਹੜੀ ਹੈਗੀ ਹੈ ਕਾਮਨੀ, ਜਿਹੜੀ ਕਰੀਬ ਸੱਤਰ ਤੋਂ ਪਚੱਤਰ ਸ਼ੀਸ਼ੀਆਂ ਜਿਹੜੀਆਂ ਕਾਮਨੀ ਦੀਆਂ ਮਿਲੀ ਹੈ ਤੇ ਉਸ ਤਹਿਤ ਜਿਹੜਾ ਹੈਗਾ ਇਹਦੇ ਕੋਲੇ ਕੋਈ ਵੀ ਲਾਇਸੈਂਸ ਜਿਹੜਾ ਹੈਗਾ ਡਰੱਗ ਇੰਸਪੈਕਟਰ ਦੇ ਵੱਲ ਪੁੱਛਣ ਤੇ ਕੋਈ ਇਹ ਲਾਇਸੈਂਸ ਪੇਸ਼ ਨਹੀਂ ਕਰ ਸਕਿਆ, ਨਾ ਹੀ ਬਿੱਲ। ਉਸ ਤਹਿਤ ਹੀ ਜਿਹੜਾ ਇਹਨੂੰ ਰਹਿਮਤ ਆਯੁਰਵੈਦਿਕ ਸਟੋਰ ਹੈ, ਇਹਨੂੰ ਸੀਲ ਕੀਤਾ ਗਿਆ ਹੈਗਾ ਡਰੱਗ ਇੰਸਪੈਕਟਰ ਵੱਲੋਂ ਤੇ ਅਗਲੀ ਜਿਹੜੀ ਕਾਰਵਾਈ ਹੈ ਉਹਨਾਂ ਵੱਲੋਂ ਜਿਹੜੀ ਲਿਆਂਦੀ ਜਾ ਰਹੀ ਹੈ।
ਸਰ, ਇਹ ਨਾਮ?